ਬੇਸਿਕਲੀ ਇਹ ਕੁਝ ਹਮਲਾਵਰ ਸੀਗੇ ਜਿਨ੍ਹਾਂ ਨੇ ਗੋਲੀ ਚਲਾਈ ਸੀਗੀ ਆਲਰੇਡੀ, ਜੋ ਸਾਨੂੰ ਪਤਾ ਲੱਗਾ ਕਿ ਆਦਮਪੁਰ ਅ, ਉੱਥੇ ਕਿਸ਼ਨਗੜ੍ਹ ਕਿਤੇ ਗੋਲੀ ਚਲਾਈ ਇਹਨਾਂ ਨੇ, ਤੇ ਐਸਐਚਓ ਆਦਮਪੁਰ ਵੱਲੋਂ ਦੀ ਰਿਕੁਐਸਟ ਕੀਤੀ ਗਈ ਸੀ ਐਸਐਚਓ ਕਰਤਾਰਪੁਰ ਨੂੰ ਵੀ ਇੱਧਰਲੀ ਸਾਈਡ ਤੇ ਭੱਜ ਰਹੇ ਨੇ ਚਾਰ ਗੱਡੀਆਂ ਦੇ ਵਿੱਚ ਤੇ ਉਹਨਾਂ ਦਾ ਪਿੱਛਾ ਕੀਤਾ ਜਾਵੇ। ਜੋ ਇਹ ਗਸ਼ਤ ਤੇ ਆਲਰੇਡੀ ਸੀਗੇ ਪੈਟਰੋਲਿੰਗ ਤੇ ਐਸਐਚਓ ਕਰਤਾਰਪੁਰ, ਤੇ ਉਹਨਾਂ ਨੇ ਜਦੋਂ ਰਸਤੇ 'ਚ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਗੱਡੀਆਂ ਭਜਾ ਲਈਆਂ। ਗੱਡੀਆਂ ਭਜਾ ਕੇ ਜਦੋਂ ਅੱਗੇ ਕਾਹਲਵਾਂ ਮਾਛੀਪਾਲ ਦੇ ਬ੍ਰਿਜ ਦੇ ਉੱਤੇ ਪਹੁੰਚੇ ਨੇ, ਇਹ ਹਾਈਵੇ ਦੇ ਉੱਤੇ, ਤੇ ਉੱਥੇ ਅੱਗੇ ਬ੍ਰਿਜ ਦਾ ਥੋੜ੍ਹਾ ਜਿਹਾ ਕੰਮ ਚੱਲਣ ਕਰਕੇ ਉਹਦੇ ਉਹ ਇਹ ਇਹਨਾਂ ਨੇ ਉੱਥੇ ਰੋਕ ਕੇ ਤੇ ਜਵਾਬੀ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਹੈ। ਜਦੋਂ ਜਵਾਬੀ ਫਾਇਰਿੰਗ ਦੇ ਵਿੱਚ, ਮਤਲਬ ਇਹਨਾਂ ਨੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਹੈ, ਤੇ ਜਵਾਬੀ ਫਾਇਰਿੰਗ ਦੇ ਵਿੱਚ ਇੱਕ ਬੰਦਾ ਜਿਹੜਾ ਇਹਨਾਂ ਵਿੱਚ ਲਖਵਿੰਦਰ ਅ, ਸਿੰਘ ਉਰਫ ਲੱਖਾ, ਉਹਦੇ ਗੋਲੀ ਵੱਜੀ, ਉਹ ਇੰਜਰਡ ਹੋ ਗਿਆ ਤੇ ਬਾਕੀ ਦੇ ਜਿਹੜੇ ਸੀਗੇ ਉਹ ਉੱਥੋਂ ਦੀ ਫਰਾਰ ਹੋ ਗਏ।
ਇਹ ਕਿੰਨੇ ਜਾਣੇ ਸੀ ਜੀ?
ਅ, ਜੋ ਹਲੇ ਐਗਜ਼ੈਕਟਲੀ ਇਹਦੀ ਅਮਾਉਂਟ ਨਹੀਂ ਦੱਸੀ ਜਾ ਸਕਦੀ ਕਿਉਂਕਿ ਅ, ਉੱਥੇ ਬਹੁਤ ਜ਼ਿਆਦਾ ਧੁੰਦ ਸੀਗੀ ਐਂਡ ਧੁੰਦ ਦਾ ਫਾਇਦਾ ਚੱਕ ਕੇ ਹੀ ਸਾਰੇ ਜਿਹੜੇ ਦੋਸ਼ੀ ਹੈ ਭੱਜੇ ਹੈ। ਹਾਲ ਫਿਲਹਾਲ ਇੱਕ ਬੰਦਾ ਇਹਦੇ ਵਿੱਚ ਗ੍ਰਿਫਤਾਰ ਹੋਇਆ ਤੇ ਚਾਰ ਗੱਡੀਆਂ ਦੱਸੀਆਂ ਜਾ ਰਹੀਆਂ, ਚਾ- ਚਾਰ ਗੱਡੀਆਂ ਸੀਗੀਆਂ ਇਹਦੇ ਵਿੱਚ, ਤੇ ਇੱਕ ਗੱਡੀ ਸਵਿਫਟ ਜਿਹੜੀ ਆ ਉਹ ਦੌੜਾ ਕੇ ਲੈ ਗਏ ਹੈ, ਬਾਕੀ ਤਿੰਨ ਗੱਡੀਆਂ ਰਿਕਵਰ ਹੋ ਗਈਆਂ।
ਤਾਂ ਕਿੰਨੇ ਫਾਇਰ ਹੋਏ ਅਹ ਪੁਲਿਸ ਵੱਲੋਂ ਕਿੰਨੇ ਫਾਇਰ ਹੋਏ, ਉਹਨਾਂ ਵੱਲੋਂ ਕਿੰਨੇ ਹੋਏ, ਕੋਈ ਹੈ ਇਹਦੇ ਵਿੱਚ ਜਾਣਕਾਰੀ?
ਇਹ ਪ੍ਰੋਪਰਲੀ ਹਲੇ ਰਿਪੋਰਟ ਤੁਹਾਨੂੰ ਅਸੀਂ ਦੱਸ ਦੇਵਾਂਗੇ। ਜਿਸ ਤਰ੍ਹਾਂ ਹੁਣ ਹੈਫਹੈਜ਼ਰਡ ਮੈਨਰ ਦੇ ਵਿੱਚ ਜਿਸ ਤਰ੍ਹਾਂ ਫਾਇਰਿੰਗ ਹੁੰਦੀ ਹੈ, ਉਹਦੇ ਵਿੱਚ ਪਤਾ ਘੱਟ ਲੱਗਦਾ ਕਿ ਕਿਸ ਜਦੋਂ ਜਵਾਬੀ ਫਾਇਰਿੰਗ ਹੁੰਦੀ ਹੈ ਤਾਂ ਕਿ ਬਰਾਮਦ ਹਾਲੇ ਫਿਲਹਾਲ ਤੇ ਸਿਰਫ ਇੱਕ ਬੰਦਾ ਹੀ ਅਰੈਸਟ ਹੋਇਆ ਇਹਦੇ ਵਿੱਚ, ਇਹ ਤਫਤੀਸ਼ ਜਾਰੀ ਹੈ, ਤਫਤੀਸ਼ ਦੇ ਦੌਰਾਨ ਜੋ ਵੀ ਸਾਹਮਣੇ ਆਏਗਾ ਉਹ ਕਰਾਂਗੇ।
ਇਹ ਇਹ ਕਿੰਨੇ ਕੁ ਵਜੇ ਦੀ ਘਟਨਾ ਹੈ?
ਬਾਕੀ ਗੱਡੀਆਂ ਰਿਕਵਰ ਹੋਈਆਂ ਜੀ ਇਹਨਾਂ ਦੀਆਂ ਤਿੰਨ। ਇਹ ਕੱਲ੍ਹ ਸ਼ਾਮ ਦੀ ਘਟਨਾ ਦੱਸੀ ਜਾ ਰਹੀ ਹੈ, ਲੇਟ ਜਿਸ ਤਰ੍ਹਾਂ ਸ਼ਾਮ ਛੇ ਸੱਤ ਵਜੇ ਦੇ ਕਰੀਬ ਕਰੀਬ, ਤੇ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਉਸ ਉਹ ਉਸ ਟਾਈਮ, ਮਤਲਬ ਅ, ਇਹ ਲੇਟ ਆਵਰਸ ਦੇ ਵਿੱਚ ਹੀ ਮਿਲੀ ਸਾਨੂੰ, ਸੱਤ ਕੁ ਵਜੇ ਤੱਕ ਹੀ ਮਿਲੀ ਹੈ, ਸੱਤ ਅੱਠ।
ਤਾਂ ਇਹ ਸਿਟੀ ਚੋਂ ਕ੍ਰਾਸ ਹੋ ਕੇ ਗਏ?
ਇਹ ਜੋ ਐਗਜ਼ੈਕਟਲੀ ਹੈ ਇੰਨਾ ਹੀ ਪਤਾ ਵੀ ਕਰਤਾਰਪੁਰ ਤੋਂ ਇਹ ਸਿੱਧਾ ਇੱਧਰਲੇ ਪਾਸੇ ਦੀ ਆਦਮਪੁਰ ਦੇ ਵਿੱਚੋਂ ਦੀ ਨਿਕਲ ਕੇ, ਅ, ਕਰਤਾਰਪੁਰ ਵਾਲੀ ਏਰੀਆ ਦੇ ਵਿੱਚੋਂ ਦੀ ਨਿਕਲ ਕੇ ਹਾਈਵੇ ਦੇ ਵਿੱਚ ਹੀ ਸੀਗੇ ਤੇ ਉੱਥੇ ਉਹ ਪਹੁੰਚੇ ਨੇ ਜੀ।